ਸਾਨੂੰ ਮਾੜਾ ਮੋਟਾ ਵੀ ਕੋਈ ਮੰਦਾ ਕਹੇ ਨਾ ਤੇ ਅਸੀਂ ਸਾਡੇ ਅੰਦਰ ਹੰਕਾਰ ਜਿਹੜਾ ਹੁੰਦਾ ਉਹਨੂੰ ਠੇਸ ਪਹੁੰਚਦੀ ਤੇ ਅਸੀਂ ਸਾਰੀ ਜ਼ਿੰਦਗੀ ਭੁੱਲਦੇ ਨਹੀਂ। ਸਤਿਗੁਰੂ ਕਹਿੰਦੇ Bhaya Divana Shah Ka Nanak Baurana, ਕੋਈ ਆਖੇ ਭੂਤ ਨਾ ਕੋ ਕਹੇ ਬੇਤਾਲਾ, ਤੇ ਕੋਈ ਆਖੇ ਆਦਮੀ ਨਾਨਕ ਵਿਚਾਰਾ। ਆਓ ਮੇਰਾ ਦਿਲ ਕਰ ਰਿਹਾ ਸ਼ਬਦ ਪੜ੍ਹਨ ਨੂੰ। ਇਹ ਬੜੀ ਵਧੀਆ ਗੱਲ, ਜਦੋਂ ਸ਼ਬਦ ਦੀ ਸਮਾਪਤੀ ਹੁੰਦੀ ਹੈ ਨਾ ਉਦੋਂ ਉੱਠਣਾ ਚਾਹੀਦਾ। ਜਿਹੜਾ ਨਾ ਬਾਦਸ਼ਾਹ ਮੈਸੇਜ ਭੇਜਦੇ ਹੁੰਦੇ ਸੀ ਨਾ ਹੁਕਮਨਾਮਾ ਪਿੰਡਾਂ ਦੇ ਵਿੱਚ, ਤੇ ਇੱਕ ਹਰਕਾਰਾ ਹੁੰਦਾ ਜਿਹੜਾ ਉਹ ਮੈਸੇਜ ਦਿੰਦਾ ਪੜ੍ਹ ਕੇ ਉੱਚੀ ਉੱਚੀ, ਤੇ ਉਹ ਜਿਸ ਵਕਤ ਮੈਸੇਜ ਹੁਕਮਨਾਮਾ ਸੁਣਾਉਂਦਾ ਹੈ ਤੇ ਜਦੋਂ ਵਿੱਚੋਂ ਕੋਈ ਉੱਠ ਕੇ ਭੱਜਿਆ ਜਾਵੇ ਤੇ ਬਾਦਸ਼ਾਹ ਦੀ ਨਿਰਾਦਰੀ ਸਮਝੀ ਜਾਂਦੀ। ਜਦੋਂ ਸ਼ਬਦ ਚੱਲਦਾ ਹੋਵੇ ਆਪਣੇ ਜੀਵਨ ਦੇ ਵਿੱਚ ਪ੍ਰਣ ਕਰ ਲਓ, ਦਰਬਾਰ ਸਾਹਿਬ ਕਿਤੇ ਵੀ ਬੈਠੇ ਹੋ, ਜਦੋਂ ਕੀਰਤਨ ਦਾ ਸ਼ਬਦ ਚੱਲਦਾ ਹੋਵੇ ਸ਼ਬਦ ਦੇ ਵਿੱਚੋਂ ਉੱਠ ਕੇ ਨਹੀਂ ਜਾਣਾ। ਜਦੋਂ ਹੁਣ ਸ਼ਬਦ ਦੀ ਸਮਾਪਤੀ ਹੋਈ ਹੈ ਤੇ ਜਿਹਨੂੰ ਜ਼ਰੂਰੀ ਕੰਮ ਹੁੰਦਾ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ, ਉੱਠਣਾ ਪੈਂਦਾ ਤੇ ਫੇਰ ਉੱਠ ਕੇ ਜਾਣਾ ਹੈਗਾ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਦੀ ਬੇਅਦਬੀ ਨਹੀਂ ਕਰਨੀ ਹੈਗੀ। ਅਸੀਂ ਹੁਕਮਨਾਮਾ ਸੁਣਾ ਰਹੇ ਹਾਂ, ਤੁਸੀਂ ਪੜ੍ਹ ਕੇ ਹਰਕਾਰੇ ਹੁੰਦੇ ਚੌਂਕੀਦਾਰ, ਤੇ ਸਤਿਗੁਰੂ ਜੀ ਦਾ ਮੈਸੇਜ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮੈਸੇਜ ਜਦੋਂ ਪੂਰਾ ਸੁਣ ਕੇ ਤੇ ਫੇਰ ਵਿੱਚੋਂ ਉੱਠ ਜਾਓ, ਕੋਈ ਗੱਲ ਨਹੀਂ। ਜਿਹਨਾਂ ਜਾਣਾ ਹੋਵੇ ਕੋਈ ਗੱਲ ਨਹੀਂ, ਜਾ ਸਕਦੇ, ਕਿਉਂਕਿ ਮਜਬੂਰੀਆਂ ਹੁੰਦੀਆਂ, ਕਈਆਂ ਨੇ ਕੰਮਾਂ ਤੇ ਵੀ ਜਾਣਾ ਹੁੰਦਾ, ਕਈ ਕੋਈ ਬੜੇ ਲੌਂਗ ਟਾਈਮ ਤੋਂ ਇੱਥੇ ਬੈਠੇ ਹੈਗੇ। ਤੇ ਆਓ ਜੀ ਆਪਾਂ ਆਨੰਦ ਲੈਣਾ। ਤੇ ਮੈਂ ਮੈਂ ਤਾਂ ਕਹਿਣ ਡਿਆ ਸੰਤ ਜੀ ਭਾਵੇਂ ਬਾਅਦ ਦੇ ਵਿੱਚ ਦੋ ਘੰਟੇ ਲਾ ਦੇਣਾ, ਅਸੀਂ ਆਨੰਦ ਲੈਣ ਵਾਸਤੇ ਆਏ ਹਾਂ।
ਵਾਹਿਗੁਰੂ।
ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਤੈਨੇ ਵੀ ਨੈਕਸਟ ਟਾਈਮ ਇਹੋ ਜਿਹਾ ਪ੍ਰੋਗਰਾਮ ਰੱਖੇ ਯਾਰ, ਮੈਨੂੰ ਸੁਣਨ ਵਾਸਤੇ ਬੁਲਾਈ ਤੂੰ, ਮੈਂ ਅੱਗੇ ਬਹਿ ਕੇ ਸੁਣਨਾ ਚਾਹੁੰਦਾ ਕੀਰਤਨ ਇਹਦਾ ਆਨੰਦ ਆ। Bhaya Divana Shah Ka Nanak Baurana, Bhaya Divana Shah Ka Nanak Baurana, Bhaya Divana Shah Ka
Nanak Baurana.
ਹਉ ਹਰ ਦਿਨ ਅਵਰ ਨ ਜਾਣਾ, ਹਰ ਬਿਨ ਅਵਰ ਨ ਜਾਣਾ, Bhaya Divana Shah Ka Nanak Baurana Bhaya Divana Shah Ka Nanak Baurana। ਕੋਈ ਆਖੈ ਭੂਤ ਨਾ ਕੋ ਕਹੈ ਬੇਤਾਲਾ। ਧੰਨ ਗੁਰੂ ਨਾਨਕ ਪਾਤਸ਼ਾਹ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਕਬਰਸਤਾਨ ਦੇ ਵਿੱਚ ਬੈਠੇ ਤੇ ਬੋਲਦੇ ਕਿਸੇ ਨਾਲ ਨਹੀਂ ਹੈ। ਤੇ ਉਹਨਾਂ ਕਿਹਾ ਵੀ ਨਾਨਕ ਨੂੰ ਪਤਾ ਨਹੀਂ ਕੀ ਹੋ ਗਿਆ, ਬੇਬੇ ਤੇ ਜਾਣਦੀ ਹੈ ਨਾਨਕ ਹੀ ਸਾਰਾ ਕੁਝ ਕੀ ਹੋਇਆ, ਪਰ ਦੁਨੀਆ ਕਹਿੰਦੀ ਵੀ ਨਾਨਕ ਬੋਲਦਾ ਨਹੀਂ ਹੈ, ਕਿਤੇ ਉਦਾਸ ਚੁੱਪ ਕਰਕੇ ਬੈਠਾ। ਉਹ ਜਿਵੇਂ ਪਿੰਡਾਂ 'ਚ ਕਹਿ ਦਿੰਦੇ ਆ ਨਾ, ਇਹਦੇ 'ਚ ਕੋਈ ਸ਼ੈ ਆ ਗਈ ਆ, ਕੋਈ ਭੂਤ ਪ੍ਰੇਤ ਆ ਗਿਆ। ਮੁੱਲਾ ਲਿਆਂਦਾ ਜਿਹੜਾ ਉਹ ਟੂਣੇ ਟਵਾਣੇ ਕਰਦਾ, ਮੁੱਲਾ ਆਇਆ ਤੇ ਆ ਕੇ ਕਹਿੰਦੇ ਉਹ ਕੋਈ ਚੀਜ਼ ਧੁਖਾ ਕੇ ਨਾ ਉਹ ਤੇ ਧੂੰਆਂ ਜਿਹਾ ਕਰਕੇ ਉਹਦਾ ਤੇ ਆਪਣਾ ਮੰਤਰ ਮੁੰਤਰ ਜਿਹੜੇ ਹੁੰਦੇ ਪੜ੍ਹਨ ਲੱਗਾ। ਤੇ ਮਹਾਰਾਜ ਜੀ ਮੁਸਕਰਾ ਕੇ ਉੱਚੀ ਉੱਚੀ ਹੱਸ ਕੇ ਤੇ ਕਹਿੰਦੇ ਕੋਈ ਆਖੇ ਭੂਤ ਨਾ ਕੋਈ ਕਹੇ ਬਤਾਲਾ। ਇਹਨਾਂ ਨੂੰ ਉਹ ਤੁਹਾਨੂੰ ਪਤਾ ਨਹੀਂ ਆ ਝੱਲਿਓ ਮੈਂ ਦੀਵਾਨਾ ਕਿਵੇਂ ਹੋਇਆ, ਸਾਰਾ ਦੱਸ ਦੇ ਕੇ ਸਤਿਗੁਰੂ ਜੀ। ਕੋਈ ਆਖੇ ਭੂਤ ਨਾ ਕੋ ਕਹੈ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵੇਚਾਰਾ। ਕੋਈ ਆਖੇ ਭੂਤ ਨਾ ਕੋ ਕਹੈ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵੇਚਾਰਾ। ਹਰ ਬਿਨ ਅਵਰ ਨ ਜਾਣਾ, ਹਰ ਬਿਨ
ਅਵਰ ਨ ਜਾਣਾ।
Bhaya Divana Shah Ka Nanak Baurana Divana Shah Ka
Nanak
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਸਾਹਿਬ, ਧੰਨ ਗੁਰੂ ਨਾਨਕ ਦੇਵ। ਜਪੋ
ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ।
ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਏਕੀ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਏ। ਵਾਹ ਵਾਹ। ਸਮਝੀ ਕਰੋ
ਓ
ਆ ਆ ਓ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਏਕੀ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਏ। ਹਉ ਹਰ ਬਿਨ ਅਵਰ ਨ ਜਾਣਾ,
ਅਵਰ ਨ ਜਾਣਾ।
Bhaya Divana Shah Ka Nanak Baurana Bhaya Divana Shah Ka Nanak Baurana. ਤਉ ਦੀਵਾਨਾ ਜਾਣੀਐ ਜਾਂ ਏਕਾਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਆਏ। ਆਹਾ, ਸਾਡੇ ਕੋਲੋਂ ਸਿਆਣਪਾਂ ਚੋਂ ਨਹੀਂ ਨਿਕਲਿਆ ਜਾਂਦਾ। ਮਹਾਰਾਜ ਕਹਿੰਦੇ ਤੇਰੀਆਂ ਕਾਹਦੀਆਂ ਸਿਆਣਪਾਂ ਹੈਗੀਆਂ, ਹੁਕਮ ਤੇ ਤੂੰ ਪਛਾਣਦਾ ਨਹੀਂ, ਤੈਨੂੰ ਪਤਾ ਨਹੀਂ ਹੁਕਮ ਹੁੰਦਾ ਕੀ ਹੈ। ਲੱਖ ਚਤੁਰਾਈ ਸਿਆਣਪਾਂ ਕਿਤੈ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਮਹਾਰਾਜ ਜੀ ਕਹਿੰਦੇ ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ,
ਏਕਾ ਕਾਰ ਕਮਾਏ,
ਹੁਕਮ ਪਛਾਣੈ ਖਸਮ ਕਾ, ਅਜੀ ਦੂਜੀ ਅਵਰ ਸਿਆਣਪ
ਕਾਏ।
ਹਉ ਹਰ ਬਿਨ ਅਵਰ ਨ ਜਾਣਾ।
ਅਵਰ ਨ ਜਾਣਾ।
Bhaya Divana Shah Ka Nanak Baurana Bhaya Divana Shah Ka Nanak Baurana. ਤਉ ਦੀਵਾਨਾ ਜਾਣੀਐ
ਤਉ ਦੀਵਾਨਾ ਜਾਣੀਐ,
ਜਾਂ ਸਾਹਿਬ ਧਰੇ ਪਿਆਰ,
ਸਾਹਿਬ ਧਰੇ ਪਿਆਰ,
ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ।
ਤੋ ਦੀਵਾਨਾ ਜਾਣੀਐ, ਤੋ ਦੀਵਾਨਾ, ਤੋ ਦੀਵਾਨਾ ਜਾ ਤੋ ਦੀਵਾਨਾ ਜਾਣੀਐ ਜਾ ਸਾਹਿਬ ਤਰੇ ਪਿਆਰ, ਜਾ ਸਾਹਿਬ ਤਰੇ ਪਿਆਰ।
ਮੰਦਾ ਜਾਣੈ ਆਪ ਕੋ, ਮੰਦਾ ਜਾਣੈ ਆਪ ਕੋ, ਮੰਦਾ ਜਾਣੈ ਆਪ ਕੋ, ਮੰਦਾ ਜਾਣੈ ਆਪ ਕੋ। ਆ ਮੰਦਾ ਜਾਣੈ ਆਪ ਕੋ, ਜੀ ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ,
ਅਵਰ ਭਲਾ ਸੰਸਾਰ,
ਸੰਸਾਰ ਅਵਰ ਭਲਾ ਸੰਸਾਰ, ਜੀ ਮੰਦਾ ਜਾਣੈ ਆਪ ਕੋ, ਮੰਦਾ ਜਾਣੈ ਆਪ ਕੋ। ਦੁਨੀਆ ਦੇ ਉੱਤੇ ਵਿੱਚ ਸਭ ਤੋਂ ਔਖਾ ਕੰਮ ਕੀ ਆ? ਆਪਣੇ ਆਪ ਨੂੰ ਮੰਦਾ ਸਮਝਣਾ। ਬੜੀ ਔਖੀ ਗੱਲ ਹੈ, ਬੜੀ ਔਖੀ ਗੱਲ ਹੈ, ਬੜੀ ਹੀ ਔਖੀ ਗੱਲ ਹੈ ਗੁਰੂ ਦੀ ਕਿਰਪਾ ਤੋਂ ਬਿਨਾਂ। ਬੰਦਾ ਕਹਿੰਦਾ ਮੈਂ ਹਰ ਇੱਕ ਬੰਦੇ ਬਾਰੇ ਜਾਣਦਾ ਵਾਂ ਵੀ ਆਹ ਕਿੰਨੀ ਕੁ ਔਕਾਤ ਦਾ ਮਾਲਕ ਆ, ਇਹ ਕਿੰਨੀ। ਮਹਾਰਾਜ ਕਹਿੰਦੇ ਤੈਨੂੰ ਆਪਣੀ ਔਕਾਤ ਦਾ ਤੇ ਪਤਾ ਨਹੀਂ ਹੈਗਾ, ਤੂੰ ਲੋਕਾਂ ਦੀਆਂ, ਕਹਿੰਦੇ ਲੋਕਾਂ ਦੀਆਂ ਮੰਜੀਆਂ ਦੇ ਥੱਲੇ ਤੇ ਸੋਟੇ ਮਾਰਦਾ ਫਿਰਦਾ। ਜੀ ਮੰਦਾ
ਜਾਣੈ ਆਪ ਕੋ,
ਮੰਦਾ ਜਾਣੈ
ਆਪ ਕੋ,
ਜਾਣੈ ਜੀ ਮੰਦਾ ਜਾਣੈ
ਆਪ ਕੋ, ਮੰਦਾ ਜਾਣੈ ਆਪ ਕੋ।
ਤਉ ਦੀਵਾਨਾ ਜਾਣੀਐ ਜਾਂ ਸਾਹਿਬ ਤੇਰੇ ਪਿਆਰ,
ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਪਿਆਰ।
ਤਉ ਦੀਵਾਨਾ ਜਾਣੀਐ ਜਾਂ
ਸਾਹਿਬ ਧਰੇ ਪਿਆਰ, ਜਾਣੀਐ ਜਾਂ ਸਾਹਿਬ ਧਰੇ ਪਿਆਰ,
ਜਾਂ ਜਾਂ ਸਾਹਿਬ ਧਰੇ ਪਿਆਰ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਆ ਆ ਆ ਆ ਬੁਰਾ ਨਹੀਂ ਕੋਈ ਪ੍ਰਣਵਤ ਨਾ ਜਾਣੈ।
ਸਾਹਿਬ ਧਰੇ ਪਿਆਰ ਨਾ ਜਾਣੀਐ ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਮੰਦਾ ਜਾਣੈ
ਆਪ ਕੋ
ਆਜੀ ਮੰਦਾ
ਜਾਣੈ ਆਪ ਕੋ,
ਜੀ ਮੰਦਾ ਜਾਣੈ ਮੰਦ ਆਜੀ ਮੰਦਾ ਜਾਣੈ
ਆਪ ਕੋ,
ਮੰਦਾ ਜਾਣੈ
ਆਪ ਕੋ।
ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਹਉ ਹਰ ਦਿਨ ਅਵਰ ਨ ਜਾਣਾ।
ਅਵਰ ਨ ਜਾਣਾ।
Bhaya Divana Shah Ka Nanak Baurana Bhaya Divana Shah Ka
Nanak Baurana.
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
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 ਤਉ ਦੀਵਾਨਾ ਜਾਣੀਐ ਜਾਂ ਸਾਹਿਬ
ਕਰੇ ਪਿਆਰ।
ਸਾਹਿਬ ਕਰੇ ਪਿਆਰ।
ਜਾਣੈ ਆਪ ਕੋ ਅਵਰ ਭਲਾ ਸੰਸਾਰ।
ਤਉ ਹਰ ਦਿਨ
ਅਵਰ ਨਾ ਜਾਣਾ। ਹਰ ਦਿਨ ਅਵਰ ਨਾ ਜਾਣਾ।
Bhaya Divana
Shah Nanak Baurana
Bhaya Divana
Shah Nanak Baurana.
ਦੇਖੋ Bhaya Divana Shah Nanak Baurana.